ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਦੁਆਰਾ ਪੈਨਸ਼ਨਰਾਂ ਲਈ ਰਿਕਮੈਂਡ ਕੀਤੇ ਦੋ ਪੁਆਇੰਟ ਉਣਾਹਠ ਫੈਕਟਰ ਦੀ ਜਗ੍ਹਾ ਲਗਭਗ ਦੋ ਪੁਆਇੰਟ ਪੰਤਾਲੀ ਫੈਕਟਰ ਰਾਹੀਂ ਪੈਨਸ਼ਨ ਸੋਧਨ ਵਿਰੁੱਧ ਲੱਗੇ ਕੋਰਟ ਕੇਸ ਦੀ ਅਗਲੀ ਸੁਣਵਾਈ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਦੋਂ ਦਾ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਪਿਛਲੀ ਕਾਂਗਰਸ ਸਰਕਾਰ ਦੁਆਰਾ ਜੁਲਾਈ ਵੀਹ ਸੌ ਇੱਕੀ ਵਿੱਚ ਲਾਗੂ ਕੀਤਾ ਗਿਆ ਸੀ, ਉਦੋਂ ਤੋਂ ਹੀ ਇਸ ਵਿੱਚ ਅਨੇਕਾਂ ਤਰੁੱਟੀਆਂ ਹੋਣ ਕਾਰਨ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਜਿੱਥੇ ਮੁਲਾਜ਼ਮਾਂ ਦੇ ਪੇਂਡੂ ਭੱਤੇ ਸਮੇਤ ਸੈਂਤੀ ਪ੍ਰਕਾਰ ਦੇ ਭੱਤੇ ਬੰਦ ਕਰ ਦਿੱਤੇ ਗਏ ਤੇ ਏ ਸੀ ਪੀ ਸਕੀਮ ਦਾ ਵੀ ਕਿਤੇ ਜ਼ਿਕਰ ਦੇਖਣ ਨੂੰ ਨਹੀਂ ਮਿਲਿਆ, ਉੱਥੇ ਪੈਨਸ਼ਨਰਾਂ ਲਈ ਪੈਨਸ਼ਨ ਰਿਵਾਈਜ਼ ਕਰਨ ਸੰਬੰਧੀ ਇੱਕ ਬਹੁਤ ਹੀ ਵੱਡੀ ਤੇ ਬੇਇਨਸਾਫੀਪੂਰਨ ਤਰੁੱਟੀ ਦੇਖਣ ਨੂੰ ਮਿਲੀ ਤੇ ਇਹ ਤਰੁੱਟੀ ਸੀ ਛੇਵੇਂ ਤਨਖਾਹ ਕਮਿਸ਼ਨ ਦੁਆਰਾ ਪੈਨਸ਼ਨਰਾਂ ਦੀ ਪੈਨਸ਼ਨ ਸੋਧਨ ਲਈ ਰਿਕਮੈਂਡ ਕੀਤੇ ਦੋ ਪੁਆਇੰਟ ਉਣਾਹਠ ਫੈਕਟਰ ਦੀ ਬਜਾਏ ਇੱਕ ਸੌ ਤੇਰਾਂ ਪਰਸੈਂਟ ਡੀ ਏ ਤੇ ਪੰਦਰਾਂ ਪਰਸੈਂਟ ਦਾ ਲਾਭ ਦੇ ਕੇ ਪੈਨਸ਼ਨ ਸੋਧਨ ਦਾ ਫਾਰਮੂਲਾ, ਜਿਸ ਅਨੁਸਾਰ ਇਹ ਫੈਕਟਰ ਲਗਭਗ ਦੋ ਪੁਆਇੰਟ ਪੰਤਾਲੀ ਦਾ ਬਣਦਾ ਹੈ। ਪੈਨਸ਼ਨਰਾਂ ਨੇ ਉਹਨਾਂ ਨਾਲ ਹੋਈ ਇਸ ਭਾਰੀ ਬੇਇਨਸਾਫੀ ਵਿਰੁੱਧ ਆਵਾਜ਼ ਉਠਾ ਕੇ ਬਹੁਤ ਵਾਰੀ ਪੰਜਾਬ ਦੇ ਵਿੱਤ ਮੰਤਰੀ ਤੇ ਹੋਰ ਅਧਿਕਾਰੀਆਂ ਦੇ ਧਿਆਨ ਵਿੱਚ ਇਸ ਬੇਇਨਸਾਫੀ ਦਾ ਜ਼ਿਕਰ ਕੀਤਾ ਤੇ ਇਸ ਨੂੰ ਦੂਰ ਕਰਨ ਦੀ ਮੰਗ ਵੀ ਕੀਤੀ ਸੀ, ਪਰੰਤੂ ਹਰ ਵਾਰ ਹੀ ਸਰਕਾਰ ਦੁਆਰਾ ਟਾਲ ਮਟੋਲ ਦੀ ਨੀਤੀ ਅਪਣਾਉਂਦੇ ਹੋਏ ਪੈਨਸ਼ਨਰਾਂ ਦੀ ਇਸ ਹੱਕੀ ਮੰਗ ਨੂੰ ਅਣਗੌਲਿਆ ਹੀ ਕਰ ਦਿੱਤਾ ਗਿਆ ਤੇ ਟਿਲ ਡੇਟ ਇਸ ਮੰਗ ਨੂੰ ਪੂਰਾ ਨਹੀਂ ਕੀਤਾ ਗਿਆ, ਜਿਸ ਕਰਕੇ ਪੈਨਸ਼ਨਰਾਂ ਨੂੰ ਭਾਰੀ ਆਰਥਿਕ ਨੁਕਸਾਨ ਉਠਾਉਣਾ ਪਿਆ ਹੈ, ਕਿਉਂਕਿ ਟਿਲ ਡੇਟ ਉਹਨਾਂ ਨੂੰ ਪੈਨਸ਼ਨ ਦੋ ਪੁਆਇੰਟ ਪੰਤਾਲੀ ਦੇ ਫੈਕਟਰ ਅਨੁਸਾਰ ਹੀ ਅਦਾ ਕੀਤੀ ਜਾ ਰਹੀ ਹੈ। ਭਾਵੇਂ ਸਿਧਾਂਤਕ ਤੌਰ ਤੇ ਪੰਜਾਬ ਸਰਕਾਰ ਦੁਆਰਾ ਬਣਾਈ sub committee, cabinet sub committee ਨੇ ਦੋ ਪੁਆਇੰਟ ਉਣਾਹਠ ਦੇ ਫੈਕਟਰ ਨੂੰ ਠੀਕ ਮੰਨ ਲਿਆ ਹੈ, ਪਰੰਤੂ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ ਦੇ ਅਖਾਣ ਅਨੁਸਾਰ ਇਸ ਨੂੰ ਅਮਲੀ ਰੂਪ ਅਜੇ ਤੱਕ ਵੀ ਨਹੀਂ ਦਿੱਤਾ ਗਿਆ। ਥੱਕ ਹਾਰ ਕੇ ਆਖਰ ਕਈ ਪੈਨਸ਼ਨਰਾਂ ਨੇ ਮਾਣਯੋਗ Punjab and Haryana High Court ਵਿੱਚ ਕਈ ਰਿਟਾਂ ਵੀ ਦਾਇਰ ਕੀਤੀਆਂ, ਜਿਨ੍ਹਾਂ ਦੀ ਸੁਣਵਾਈ ਵੱਖ-ਵੱਖ ਸਮੇਂ ਤੇ ਕੀਤੀ ਜਾਂਦੀ ਰਹੀ ਹੈ। ਪਿਛਲੇ ਸਾਲ ਅਠਾਈ ਨਵੰਬਰ ਵੀਹ ਸੌ ਚੌਵੀ ਨੂੰ ਦੋ ਪੁਆਇੰਟ ਉਣਾਹਠ ਫੈਕਟਰ ਨਾਲ ਪੈਨਸ਼ਨ ਸੋਧਨ ਸੰਬੰਧੀ ਇੱਕ ਰਿਟ ਦੀ ਸੁਣਵਾਈ ਵਿੱਚ ਮਾਣਯੋਗ Punjab and Haryana High Court ਦੁਆਰਾ ਫੈਸਲਾ ਦਿੰਦੇ ਹੋਏ ਸਰਕਾਰ ਨੂੰ ਇਹ ਫੈਸਲਾ ਤਿੰਨ ਮਹੀਨਿਆਂ ਵਿੱਚ ਲਾਗੂ ਕਰਨ ਲਈ ਟਾਈਮ ਬਾਉਂਡ ਵੀ ਕੀਤਾ ਗਿਆ ਸੀ, ਪਰੰਤੂ ਸਰਕਾਰ ਦੁਆਰਾ ਅਜੇ ਤੱਕ ਇਸ ਨੂੰ ਲਾਗੂ ਨਹੀਂ ਕੀਤਾ ਗਿਆ। ਹੁਣ ਇੱਕ ਰਿਟ C W P number ਗਿਆਰਾਂ ਸੌ ਛੱਬੀ ਆਫ ਵੀਹ ਸੌ ਤੇਈ ਦੀ ਸੁਣਵਾਈ ਅਠਾਰਾਂ ਫਰਵਰੀ ਵੀਹ ਸੌ ਪੱਚੀ ਨੂੰ ਰੱਖੀ ਗਈ ਹੈ। ਇਹ ਸੁਣਵਾਈ ਮੰਗਲਵਾਰ ਅਠਾਰਾਂ ਦੋ ਵੀਹ ਸੌ ਪੱਚੀ ਨੂੰ ਕੋਰਟ ਨੰਬਰ ਉੱਨੀ ਵਿੱਚ ਸੀਰੀਅਲ ਨੰਬਰ ਦੋ ਸੌ ਤਿਹੱਤਰ ਤੇ ਆਨਰੇਬਲ ਮਿਸਟਰ ਜਸਟਿਸ ਦੀਪਕ ਗੁਪਤਾ ਜੀ ਵੱਲੋਂ ਕੀਤੀ ਜਾਵੇਗੀ। ਉਮੀਦ ਕੀਤੀ ਜਾਂਦੀ ਹੈ ਕਿ ਇਸ ਸੁਣਵਾਈ ਵਿੱਚ ਪੈਨਸ਼ਨਰਾਂ ਨੂੰ ਇਨਸਾਫ ਮਿਲੇਗਾ ਤੇ ਦੋ ਪੁਆਇੰਟ ਉਣਾਹਠ ਫੈਕਟਰ ਨਾਲ ਤਨਖਾਹ ਦੀ ਰਿਵਾਈਜ਼ ਫਿਕਸੇਸ਼ਨ ਕਰਨ ਲਈ ਕੋਈ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ। ਵੈਸੇ ਸਰਕਾਰ ਦਾ ਫਰਜ਼ ਬਣਦਾ ਹੈ ਕਿ ਆਪਣੀ ਉਮਰ ਦੇ ਅੰਤਮ ਪੜਾਅ ਵਿੱਚੋਂ ਲੰਘ ਰਹੇ ਪੈਨਸ਼ਨਰਾਂ ਨੂੰ ਮਜਬੂਰੀ ਵਸ ਕੋਰਟਾਂ ਕਚਹਿਰੀਆਂ ਦੇ ਗੇੜੇ ਲਵਾਉਣ ਦੀ ਬਜਾਏ ਖੁਦ ਹੀ ਦੋ ਪੁਆਇੰਟ ਉਣਾਹਠ ਦਾ ਫੈਕਟਰ ਰਾਹੀਂ ਪੈਨਸ਼ਨ ਰਿਵਾਈਜ਼ ਕਰਨ ਦਾ ਪੱਤਰ ਜਾਰੀ ਕਰ ਦੇਣਾ ਚਾਹੀਦਾ ਹੈ, ਕਿਉਂਕਿ ਦੇਰ ਸਵੇਰ ਸਰਕਾਰ ਨੂੰ ਪੈਨਸ਼ਨਰਾਂ ਦੀ ਇਸ ਹੱਕੀ ਮੰਗ ਨੂੰ ਪੂਰਾ ਤਾਂ ਕਰਨਾ ਹੀ ਪੈਣਾ ਹੈ, ਭਾਵੇਂ ਉਹ ਖੁਦ ਪਹਿਲਕਦਮੀ ਕਰਕੇ ਇਸ ਨੂੰ ਪੂਰਾ ਕਰ ਦੇਵੇ ਜਾਂ ਮਾਣਯੋਗ Punjab and Haryana High Court ਦੇ ਫੈਸਲਿਆਂ ਦੇ ਦਬਾਅ ਕਾਰਨ ਇਸ ਨੂੰ ਲਾਗੂ ਕਰੇ। ਵੈਸੇ ਪੈਨਸ਼ਨਰਾਂ ਦਾ ਤਾਂ ਪਹਿਲਾਂ ਹੀ ਬਹੁਤ ਵੱਡਾ ਆਰਥਿਕ ਨੁਕਸਾਨ ਸਰਕਾਰ ਦੇ ਨਾ ਪੱਖੀ ਰਵੱਈਏ ਕਾਰਨ ਹੋ ਚੁੱਕਿਆ ਹੈ, ਕਿਉਂਕਿ ਸਰਕਾਰ ਨੇ ਛੇਵੇਂ ਤਨਖਾਹ ਕਮਿਸ਼ਨ ਦੇ ਸਾਢੇ ਪੰਜ ਸਾਲਾਂ ਦਾ ਡੀਏ ਦਾ ਬਕਾਇਆ ਵੀ ਦੋ ਪੁਆਇੰਟ ਉਣਾਹਠ ਦੇ ਫੈਕਟਰ ਦੀ ਬਜਾਏ ਦੋ ਪੁਆਇੰਟ ਪੰਤਾਲੀ ਦੇ ਫੈਕਟਰ ਨਾਲ ਹੀ ਕਿਸ਼ਤਾਂ ਦੇ ਰੂਪ ਦੇ ਵਿੱਚ ਦੇਣਾ ਹੈ, ਜੋ ਕਿ ਪੈਨਸ਼ਨਰਾਂ ਨਾਲ ਘੋਰ ਬੇਇਨਸਾਫੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।